ਉਹ ਸਾਡੇ ਸਰਦਾਰ ਜੀ ਨੇ ਤਾਂ ਵੋਟਾਂ ਪਵਾ ਲੈਂਦੇ, ਫਿਰ ਵੀ ਜੀਤਣਾ ਹੀ ਸੀਗਾ। ਸਰਬਸੰਮਤੀ ਹੋ ਗਿਆ, ਵਧੀਆ ਹੋ ਗਿਆ। ਸਾਡੇ ਸਰਦਾਰ ਜੀ ਨਹੀਂ ਹਾਰਦੇ। ਸਾਡੇ ਸਰਦਾਰ ਜੀ ਦੇ ਲਿੰਕ ਪਤਾ ਕਿਤਨੇ ਬੜੇ ਬੜੇ ਸਮਗਲਰ ਬੰਦਿਆਂ ਨਾਲ ਨੇ। ਹੈ, ਸਾਡੇ ਸਰਦਾਰ ਜੀ ਨਹੀਂ ਹਾਰ ਸਕਦੇ ਹੈਗੇ, ਭਾਵੇਂ ਵੋਟਾਂ ਪਵਾ ਲੈਂਦੇ ਪਿੰਡ ਵਾਲੇ। ਇਹ ਤਾਂ ਵਧੀਆ ਹੋ ਗਿਆ, ਸਰਦਾਰ ਜੀ ਨੇ ਦੋ ਚਾਰ ਬੰਦੇ ਹੱਥ 'ਚ ਕਰ ਲਈਏ, ਸਰਬਸੰਮਤੀ ਹੋ ਗਿਆ। ਨਹੀਂ ਤਾਂ ਸਰਦਾਰ ਜੀ ਵੋਟਾਂ 'ਚ ਵੀ ਜਿੱਤ ਜਾਂਦੇ। ਹਾਂ, ਵੋਟਾਂ ਪਵਾ ਲੈਂਦੇ ਭਾਵੇਂ, ਵੋਟਾਂ 'ਚ ਵੀ ਜਿੱਤ ਜਾਂਦੇ। ਹਾਂ
ਯਾਰ, ਮੇਰੀ ਗੱਲ ਸੁਣ, ਜਿਹੜੇ ਬੰਦੇ ਨੇ ਪਹਿਲਾਂ ਹੀ ਇਹ ਕਹਿਤਾ ਹੋਵੇ ਪਿੰਡ ਵਾਲਿਆਂ ਨੂੰ ਵੀ ਵੀਹ ਲੱਖ ਰੁਪਇਆ ਦੇਵਾਂਗਾ, ਤੀਹ ਲੱਖ ਦੇਵਾਂਗਾ, ਸਰਬਸੰਮਤੀ ਨਾਲ ਸਰਪੰਚ ਬਣਾ ਦਿਓ, ਉਹ ਬੰਦੇ ਤੋਂ ਮਗਰੋਂ ਕੀ ਭਾਲੋਗੇ ਤੁਸੀਂ? ਉਹ ਬੰਦਾ ਗਰਾਂਟਾਂ ਕਿਉਂ ਨਹੀਂ ਖਾਊਗਾ ਬਾਈ? ਸੜਕਾਂ ਟੱਟੀਆਂ ਜਿੰਨੀਆਂ ਵੀ ਗਰਾਂਟਾਂ ਇਹ ਸਾਰੀਆਂ ਖਾਊਗਾ ਵੀਰੇ। ਉਹ ਖਾਊ ਕਿਉਂ ਨਹੀਂ? ਅਗਲਾ ਅਗਲੇ ਨੇ ਵੀਹ ਦਾ ਚਾਲੀ ਨਹੀਂ ਕਰਨਾ। ਐਡਾ ਦਾ ਨਹੀਂ ਸੱਜਣਾ ਅਗਲਾ ਵੀ ਵੀਹ ਲੱਖ ਰੁਪਇਆ ਖਰਚ ਦੂ ਫੋਕੀ ਟੋਰ ਪਿੱਛੇ। ਉਹ ਬਾਈ ਜੀ, ਅਗਲਾ ਕੱਢੂਗਾ, ਚਿੱਟਾ ਆਮ ਕਰ ਦੂ ਅਗਲਾ ਪਿੰਡ 'ਚ। ਉਹ ਚਿੱਟੇ ਦੇ ਬਲੈਕੀਆਂ ਨੂੰ ਖੁੱਲੀ ਛੂਟ ਦਵਾ ਦੂਗਾ ਅਗਲਾ ਵੀ ਵੇਚ ਲਓ, ਕਮਿਸ਼ਨ ਦੇਈ ਚੱਲੋ। ਉਹ ਹੈਲੋ, ਮੈਂ ਜਾਣਦਾ ਸਭ ਯਾਰ ਤੁਸੀਂ ਕਿਵੇਂ ਸਰਬਸੰਮਤੀ ਕੀਤੀ ਆ। ਉਹ ਜੈਲਾ ਬਹਿੰਦਾ ਨਹੀਂ ਸੀ, ਉਹਨੂੰ ਤੁਸੀਂ ਪੰਜ ਛੇ ਲੱਖ ਰੁਪਈਆ ਦੇ ਕੇ ਸਰਬਸੰਮਤੀ ਕੀਤੀ ਆ, ਸਾਰੇ ਪਿੰਡ ਨੂੰ ਪਤਾ ਯਾਰ।
ਬਈ ਆਹ ਸਰਬ ਸਰਬਸੰਮਤੀ ਜੀ ਤਾਂ ਮੇਰੇ ਤਾਂ ਨਹੀਂ ਜਮਾਂ ਹੀ ਫਿੱਟ ਹੈਗੀ, ਮੈਨੂੰ ਤਾਂ ਬੁਰੀ ਲੱਗਦੀ ਆ ਯਾਰ ਇਹ। ਓਏ ਜਿੰਨਾ ਚਿਰ ਕੁੰਡੀਆਂ ਦੇ ਸਿੰਗ ਨਾ ਫਸਣ, ਉਨਾ ਚਿਰ ਕੀ ਨਜ਼ਾਰਾ ਆਉਂਦਾ? ਮੈਨੂੰ ਆਏ ਦੱਸ ਯਾਰ ਤੂੰ, ਸਰਪੰਚੀ ਦਾ ਪਤਾ ਤਾਂ ਲੱਗੇ ਵੀ ਪਿੰਡ 'ਚ ਸਰਪੰਚੀ ਦੀਆਂ ਚੋਣਾਂ ਨੇ। ਹੈ ਵੇ ਯਾਰ, ਕੋਈ ਫਾਇਦਾ ਨਹੀਂ ਬਈ, ਜਿੰਨਾ ਚਿਰ ਦੋ ਚਾਰ ਬੰਦੇ ਫੱਟੜ ਨਾ ਹੋਣ, ਓਨਾ ਚਿਰ ਤਾਂ ਵੋਟਾਂ ਦਾ ਪਤਾ ਹੀ ਨਹੀਂ ਲੱਗਦਾ ਵੀ ਵੋਟਾਂ ਨੇ। ਹਾਂ, ਤਾਂ ਇਹ ਲੱਗਦਾ ਜਿਵੇਂ ਵੀ ਆਪਾਂ ਤਾਂ ਜਾਨੇ ਵਿਆਹ ਤੇ ਹੁੰਨੇ ਆ ਤੇ ਮੂਹਰੇ ਜਾ ਕੇ ਪਤਾ ਲੱਗਦਾ ਉੱਥੇ ਤਾਂ ਮਰਗ ਹੋਈ ਪਈ ਆ।
ਉਹ ਬਾਈ ਜੀ, ਮੇਰੇ ਵਰਗਾ ਗਰੀਬ ਬੰਦਾ ਕਦੇ ਸਰਪੰਚੀ ਬਾਰੇ ਸੋਚ ਵੀ ਨਹੀਂ ਸਕਦਾ। ਅਗਲੇ ਪਹਿਲਾਂ ਹੀ ਵੀਹ ਵੀਹ ਲੱਖ ਰੁਪਈਆ ਚੱਕੀ ਫਿਰਦੇ ਨੇ ਵੀ ਸਰਬਸੰਮਤੀ ਸਾਡੇ ਪੱਖ 'ਚ ਕਰੋ, ਅਸੀਂ ਵੀਹ ਲੱਖ ਪਿੰਡ ਤੇ ਖਰਚਾਂਗੇ। ਆ ਪਤਾ ਨਹੀਂ ਕਿਹੜੇ ਪਿੰਡ 'ਚ ਕਹਿੰਦੇ ਤੇਰਾਂ ਕਨਾਲਾਂ ਚੱਕੀ ਫਿਰਦਾ। ਉਹ ਕਹਿੰਦਾ ਤੇਰਾਂ ਕਨਾਲਾਂ ਮੈਂ ਪਿੰਡ ਦੇ ਨਾਂ ਲਵਾ ਦੂੰਗਾ, ਬਸ ਮੇਰੇ ਨਾਂ ਤੇ ਸਰਪੰਚੀ ਕਰ ਦਿਓ, ਸਰਬਸੰਮਤੀ ਕਰੋ। ਆ ਇੱਕ ਪਤਾ ਨਹੀਂ ਕਿਹੜੇ ਪਿੰਡ 'ਚ ਮੈਂ ਸੁਣੀ ਗੱਲ, ਦੋ ਕਰੋੜ ਰੁਪਈਆ, ਦੋ ਕਰੋੜ ਰੁਪਈਆ ਖਰਚਣ ਨੂੰ ਤਿਆਰ ਆ ਬੰਦਾ। ਮੇਰੇ ਵਰਗਾ ਗਰੀਬ ਬੰਦੇ ਨੂੰ ਕਿਹੜਾ ਸਰਪੰਚ ਬਣਾਊ ਯਾਰ, ਕਿਹੜਾ ਸਰਬਸੰਮਤੀ ਕਰੂਗਾ? ਰੁਪਈਆ ਤਾਂ ਇੱਕ ਨਹੀਂ ਪੱਲੇ, ਜੇਬਾਂ ਖਾਲੀ ਐ। ਓਏ ਅਗਲੇ ਵੀਹ ਵੀਹ ਤੀਹ ਤੀਹ ਲੱਖ ਲਾ ਕੇ ਸਰਪੰਚ ਬਣ ਜਾਂਦੇ ਨੇ, ਕਾਹਦੀ ਸਰਬਸੰਮਤੀ ਯਾਰ ਹੈ? ਜੇ ਮੇਰੇ ਵਰਗਾ ਵੋਟਾਂ 'ਚ ਖੜਾ ਹੋ ਵੀ ਜਾਵੇ, ਕਿਹੜੇ ਕੰਜਰ ਨੇ ਵੋਟ ਪਾਉਣੀ ਆ ਯਾਰ? ਜਿਹੜਾ ਬੰਦਾ ਵੀਹ ਤੀਹ ਲੱਖ ਪਿੰਡ ਤੇ ਖਰਚਣ ਨੂੰ ਤਿਆਰ ਆ ਸਰਬਸੰਮਤੀ ਦੇ ਨਾਂ ਤੇ, ਉਹ ਪਿੰਡ ਵਾਲਿਆਂ ਨੂੰ ਵੀ ਦੇ ਦੂਗਾ ਪੰਜ ਪੰਜ ਸੱਤ ਸੱਤ ਹਜ਼ਾਰ। ਬਈ ਸਰਪੰਚੀ ਪੈਸੇ ਵਾਲਿਆਂ ਦੀ ਰਹਿ ਗਈ। ਗਰੀਬ ਬੰਦਾ ਭਾਵੇਂ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ ਭਰਾਵਾ, ਕੋਈ ਸਰਪੰਚੀ ਸਰਪੰਚੀ ਗਰੀਬ ਬੰਦੇ ਨੂੰ ਨਹੀਂ ਮਿਲਦੀ ਹੈਗੀ। ਆਪਾਂ ਤਾਂ ਫੈਸਲਾ ਕਰ ਲਿਆ, ਆਪਾਂ ਤਾਂ ਕੇਰਾਂ ਕਾਗਜ਼ ਭਰਾਂਗੇ, ਪੰਗਾ ਜ਼ਰੂਰ ਲਵਾਂਗੇ ਆਪਾਂ। ਹਾਂ, ਡਰਦੇ ਡਰਦੇ ਨਹੀਂ, ਪਿੱਛੇ ਨਹੀਂ ਹਟਦੇ ਵੀਰੇ। ਇਹ ਆਪਾਂ ਸਕੀਮ ਲੜਾਈ ਆ, ਆਪਾਂ ਕੇਰਾਂ ਤਾਂ ਪੂਰਾ ਹੁੱਬ ਹਵਾ ਕੇ ਵੀਹ ਤੀਹ ਬੰਦੇ ਕਿਰਾਏ ਦੇ ਪਿੱਛੇ ਲਾ ਕੇ ਇੱਕ ਵਾਰੀ ਆਪਾਂ ਕਾਗਜ਼ ਭਰ ਦਿਆਂਗੇ। ਉਦੋਂ ਬਾਅਦ ਆਪਾਂ ਅਗਲੇ ਤੋਂ ਪੰਜ ਦਸ ਲੱਖ ਰੁਪਈਆ ਲੈ ਲਾਂਗੇ। ਕੀ ਪਤਾ ਕੋਈ ਦੇ ਹੀ ਦੇਵੇ ਵੀ ਤੂੰ ਬਹਿ ਜਾ ਬਹਿ ਜਾ, ਮੈਨੂੰ ਸਰਬਸੰਮਤੀ ਨਾਲ ਜਿੱਤ ਲੈਣ ਦੇ, ਆ ਚੱਕ ਦੋ ਚਾਰ ਲੱਖ।
ਆਹ ਸਕੀਮ ਲਾਵਾਂਗੇ ਆਪਾਂ।